ਵਾਹਿਗੁਰੂ ਜੀ ਕੀ ਫਤਿਹ। ਲਾਈਫ ਦੇ ਅੰਦਰ ਨਾ ਬਹੁਤ ਵਾਰ ਪਰੇਸ਼ਾਨੀਆਂ ਆਣ ਕੇ ਘੇਰਾ ਪਾ ਲੈਂਦੀਆਂ ਨੇ। ਉਹ ਪਰੇਸ਼ਾਨੀਆਂ ਤੁਹਾਡੀ ਰਾਤ ਦੀ ਨੀਂਦ ਖਾ ਜਾਂਦੀਆਂ ਨੇ, ਦਿਨ ਦਾ ਚੈਨ ਖਾ ਜਾਂਦੀਆਂ ਨੇ, ਖਾਣੇ ਦਾ ਸਵਾਦ ਖਾ ਜਾਂਦੀਆਂ ਨੇ, ਕੱਪੜੇ ਲੀੜੇ ਦਾ ਆਨੰਦ ਖਾ ਜਾਂਦੀਆਂ ਨੇ। ਇਹਨੂੰ ਮੈਂ ਛੋਟਾ ਕਰਕੇ ਬਿਆਨ ਕਰਾਂ ਵੀ ਜੀਵਨ ਦਾ ਸੁੱਖ, ਆਰਾਮ, ਸ਼ਾਂਤੀ, ਸਕੂਨ ਸਭ ਚਲਾ ਜਾਂਦਾ ਹੈ ਉਹਨਾਂ ਪਰੇਸ਼ਾਨੀਆਂ ਦੇ ਘੇਰੇ ਵਿੱਚ ਘਿਰੇ ਹੋਏ ਮਨੁੱਖ ਦਾ। ਉਸ ਵਕਤ ਬੰਦਾ ਸਹਾਰਾ ਲੱਭਦਾ ਹੈ ਔਰ ਸਹਾਰਾ ਲੱਭਦਾ ਹੈ ਇੱਕ ਉਸ ਖਾਸ ਖਾਸ ਸ਼ਖਸ ਦਾ ਜਿਹੜਾ ਮੇਰੇ ਮੋਢੇ ਦੇ ਉੱਤੇ ਆਣ ਕੇ ਹੱਥ ਰੱਖੇ, ਮੇਰਾ ਸਿਰ ਪਲੋਸੇ, ਮੈਨੂੰ ਧੀਰਜ ਦੇਵੇ ਔਰ ਕਹੇ, ਕੋਈ ਗੱਲ ਨਹੀਂ, ਘਬਰਾ ਨਾ, ਮੈਂ ਤੇਰੇ ਨਾਲ ਖੜ੍ਹਾ। ਇਹ ਕਰਤੇ ਦਾ ਵਿਧਾਨ ਹੈ, ਪਰਮਾਤਮਾ ਦਾ ਵਿਧਾਨ ਹੈ ਵੀ ਜਿਹਨੂੰ ਮੁਸ਼ਕਲ ਆਈ ਹੈ ਨਾ, ਦੂਰ ਤੇ ਉਹ ਹੀ ਕਰ ਸਕਦਾ ਹੈ, ਦੂਜਾ ਨਹੀਂ। ਬਿਮਾਰੀ ਚਾਹੇ ਪੁੱਤ ਨੂੰ ਆਏ, ਧੀ ਨੂੰ ਆਏ, ਨਾ ਮਾਂ ਵੰਡਾ ਸਕਦੀ ਹੈ, ਨਾ ਪਿਤਾ ਵੰਡਾ ਸਕਦਾ ਹੈ। ਸਰੀਰ ਨੂੰ ਹੋਰ ਕੋਈ ਪਰੇਸ਼ਾਨੀ ਆਈ ਤੇ ਨਾ ਮਾਂ ਵੰਡਾ ਸਕਦੀ, ਨਾ ਪਿਓ, ਨਾ ਭਾਈ, ਨਾ ਭੈਣਾਂ, ਨਾ ਧੀਆਂ, ਨਾ ਪੁੱਤਰ। ਜਿਹਨੂੰ ਦੁੱਖ ਆਇਆ ਹੈ, ਹੰਢਾਉਣਾ ਉਹਨੂੰ ਹੀ ਪੈਂਦਾ ਹੈ। ਪਰ ਉਸ ਦੁੱਖ ਦੀ ਘੜੀ ਦੇ ਅੰਦਰ, ਦੁੱਖ ਦੇ ਪਲ ਦੇ ਅੰਦਰ ਜਦੋਂ ਕੋਈ ਮੋਢੇ ਨੂੰ ਆਣ ਕੇ ਥੱਪ ਥਪਾਉਂਦਾ ਹੈ, ਸਿਰ ਨੂੰ ਪਲੋਸਦਾ ਹੈ, ਸਹਾਰਾ ਦਿੰਦਾ ਹੈ, ਇੰਨੀ ਗੱਲ ਹੀ ਕਹਿੰਦਾ ਨਾ, ਘਬਰਾ ਨਾ, ਮੈਂ ਤੇਰੇ ਨਾਲ ਹਾਂ, ਤੇ ਬੰਦੇ ਨੂੰ ਐਵੇਂ ਲੱਗਦਾ ਹੈ ਜਿਵੇਂ ਮੇਰਾ ਦੁੱਖ ਘਟ ਗਿਆ। ਇਸ ਤਰ੍ਹਾਂ ਦਾ ਸਹਾਰਾ ਹਰ ਇੱਕ ਨੂੰ ਚਾਹੀਦਾ ਹੈ। ਔਰ ਇਹ ਵੀ ਕਰਤੇ ਦਾ ਵਿਧਾਨ ਹੈ ਬਈ ਅਸੀਂ ਸਮਾਜਿਕ ਪ੍ਰਾਣੀ ਹਾਂ, ਮਾਂ ਹੈ, ਪਿਤਾ ਹੈ, ਧੀਆਂ ਨੇ, ਪੁੱਤ ਨੇ, ਭਾਈ ਹੈ, ਭੈਣਾਂ ਨੇ, ਘਰ ਵਾਲੀ ਹੈ, ਘਰ ਵਾਲਾ ਹੈ, ਨਾਨਕੇ ਨੇ, ਦਾਦਕੇ ਨੇ, ਸਹੁਰੇ ਨੇ, ਕੁਟੰਬ ਕਬੀਲਾ ਹੈ। ਔਰ ਇਹ ਵੀ ਗੱਲ ਠੀਕ ਹੈ ਵੀ ਇਹ ਸਾਰੇ ਕੁਟੰਬ ਕਬੀਲੇ ਦੇ ਅੰਦਰੋਂ ਤੁਹਾਡੀ ਦੁੱਖ ਦੀ ਘੜੀ ਦੇ ਅੰਦਰ ਨਾਲ ਖਲੋਣ ਵਾਲਾ ਕੋਈ ਖਾਸ ਹੀ ਹੁੰਦਾ ਹੈ, ਸਾਰੇ ਨਹੀਂ ਹੁੰਦੇ। ਬਾਕੀ ਤੇ ਦੌੜਦੇ ਨੇ, ਪਤਾ ਕਰਨ ਆਏ ਹਸਪੀਟਲ ਦੇ ਅੰਦਰ ਦੌੜਦੇ ਨੇ, ਅੱਛਾ ਮੈਂ ਕੱਲ੍ਹ ਆਵਾਂਗਾ, ਔਰ ਕਰੇ ਵੀ ਕੀ ਰਹਿ ਕੇ, ਉਹਨੂੰ ਪਤਾ ਹੈ ਨਾ ਮੇਰੇ ਵੱਸ ਦੀ ਗੱਲ ਹੈ, ਨਾ ਇਹਦੇ ਵੱਸ ਦੀ ਗੱਲ ਹੈ। ਮੈਂ ਕੱਲ੍ਹ ਆਵਾਂਗਾ, ਮੈਂ ਕੰਮ ਕਰਨਾ ਹੈ, ਮੈਂ ਉੱਥੇ ਜਾਣਾ ਹੈ, ਮੈਂ ਇੱਥੇ ਜਾਣਾ ਹੈ, ਨਿੱਕੇ ਨਿੱਕੇ ਆਨੇ ਬਹਾਨੇ ਲਾ ਕੇ ਨਿਕਲਣ ਦੀ ਕਰਦੇ ਨੇ। ਮੌਤ ਦੇ ਉੱਤੇ ਆਏ ਹੋਏ ਲੋਕ ਵੀ ਘੜੀਆਂ ਵੱਲ ਵਹਿੰਦੇ ਨੇ ਵੀ ਇਹਦਾ ਸੰਸਕਾਰ ਹੋਵੇ ਤੇ ਅਸੀਂ ਆਪਣਾ ਦੌੜਨ ਦੀ ਕਰੀਏ, ਜਲਦੀ ਕਰੀਏ। ਤੁਹਾਡਾ ਤਿਆਰ ਕੀਤਾ ਹੋਇਆ ਭੋਜਨ ਪਾਣੀ ਵੀ ਕਈ ਖਾਂਦੇ ਨੇ ਤੇ ਕਈ ਨਿਕਲ ਜਾਂਦੇ ਨੇ, ਮੈਨੂੰ ਜਲਦੀ ਹੈ, ਮੈਂ ਕੱਲ੍ਹ ਆਵਾਂਗਾ, ਫੁੱਲਾਂ ਤੇ ਆਵਾਂਗਾ। ਖੈਰ ਗੱਲ ਹੋਰ ਹੈ। ਮੈਂ ਗੱਲ ਇਹ ਕਰ ਰਿਹਾ ਸਾਂ ਵੀ ਲਾਈਫ ਦੇ ਅੰਦਰ ਕਿਸੇ ਦੇ ਬਣ ਕੇ ਵੀ ਰਹੋ ਤੇ ਕਿਸੇ ਨੂੰ ਬਣਾ ਕੇ ਵੀ ਰੱਖੋ। ਕਿਸੇ ਖਾਸ ਦੇ ਬਣ ਕੇ ਰਹੋ, ਉਹਦੀ ਦੁੱਖ ਦੀ ਘੜੀ ਦੇ ਅੰਦਰ ਉਹਦੇ ਕੋਲ ਜਾ ਕੇ ਉਹਦਾ ਸਿਰ ਪਲੋਸ ਕੇ ਸਹਾਰਾ ਦੇ ਕੇ ਕਹਿ ਸਕੋ ਮੈਂ ਤੇਰੇ ਨਾਲ ਹਾਂ। ਤੇ ਇਸ ਤਰ੍ਹਾਂ ਦਾ ਕੋਈ ਨਾ ਕੋਈ ਤੁਹਾਡੇ ਨਾਲ ਵੀ ਚਾਹੀਦਾ ਹੈ ਜਿਹੜਾ ਤੁਹਾਡੇ ਦੁੱਖ ਦੀ ਘੜੀ ਦੇ ਅੰਦਰ ਆਣ ਕੇ ਤੁਹਾਨੂੰ ਕਹਿ ਸਕੇ ਵੀ ਪਰੇਸ਼ਾਨ ਕਿਉਂ ਹੋਣਾ ਹੈ, ਦੁਖੀ ਕਿਉਂ ਹੋਣਾ ਹੈ, ਕੋਈ ਗੱਲ ਨਹੀਂ, ਮਰਦਾਂ ਦੇ ਉੱਤੇ ਇਹ ਬਣਦੀ ਆਈ ਤੇ ਜਾਂਦੀ ਆਈ, ਮੈਂ ਤੇਰੇ ਨਾਲ ਖੜ੍ਹਾ। ਪਰ ਹਜ਼ਾਰਾਂ ਦੇ ਵਿੱਚੋਂ ਕੋਈ ਵਿਰਲਾ ਹੁੰਦਾ ਹੈ।
ਪਹਿਲਾਂ ਇਹ ਵੇਖੋ ਵੀ ਉਹਨਾਂ ਹਜ਼ਾਰਾਂ ਦੇ ਅੰਦਰੋਂ ਜਿਹੜਾ ਵਿਰਲਾ ਹੈ, ਉਹ ਤੁਸੀਂ ਆਪਣੇ ਆਪ ਨੂੰ ਬਣਾਇਆ ਕਿ ਨਹੀਂ ਬਣਾਇਆ? ਤੇ ਜੇ ਤੁਸੀਂ ਆਪਣੇ ਆਪ ਨੂੰ ਬਣਾਇਆ ਕਿਸੇ ਦਾ ਸਹਾਰਾ, ਤੇ ਫਿਰ ਕੋਈ ਨਾ ਕੋਈ ਤੁਹਾਡਾ ਵੀ ਸਹਾਰਾ ਜ਼ਰੂਰ ਬਣੇਗਾ। ਕੋਈ ਨਾ ਕੋਈ ਮੋਢਾ ਚਾਹੀਦਾ ਹੈ ਔਰ ਉਹ ਮੋਢੇ ਗਵਾਉਣੇ ਨਹੀਂ ਚਾਹੀਦੇ। ਕੋਈ ਨਾ ਕੋਈ ਮੋਢਾ ਬਣਾ ਕੇ ਰੱਖੋ, ਮੋਢਾ ਚਾਹੀਦਾ ਹੈ ਜਿਹੜਾ ਮੋਢਾ ਤੁਹਾਡੇ ਸਿਰ ਦੀ ਥੰਮੀ ਬਣੇ, ਸਹਾਰਾ ਬਣੇ, ਜਿਹੜੇ ਮੋਢੇ ਦੇ ਉੱਤੇ ਆਪਣਾ ਸਿਰ ਰੱਖ ਕੇ ਤੁਸੀਂ ਰੋ ਸਕੋ ਤੇ ਉਹ ਤੁਹਾਨੂੰ ਆਪਣੀ ਜੱਫੀ ਵਿੱਚ, ਗਲਵੱਕੜੀ ਵਿੱਚ, ਆਪਣੇ ਕਲਾਵੇ ਵਿੱਚ ਲੈ ਕੇ ਹੌਸਲਾ ਦੇ ਸਕੇ। ਕੋਈ ਨਾ ਕੋਈ ਇਸ ਤਰ੍ਹਾਂ ਦਾ ਚਾਹੀਦਾ ਹੈ ਜਿਹੜਾ ਤੁਹਾਡੇ ਦਿਲ ਦਾ ਦੁੱਖੜਾ ਸੁਣ ਸਕੇ ਔਰ ਉਹਨੂੰ ਭੰਡੇ ਨਾ, ਅੱਗੇ ਉਹਦਾ ਪ੍ਰਚਾਰ ਨਾ ਕਰੇ, ਫਲਾਣਾ ਬੰਦਾ ਇਸ ਗੱਲੋਂ ਪਰੇਸ਼ਾਨ ਹੈ, ਦੁਖੀ ਹੈ। ਤੁਹਾਡੀ ਮੁਸ਼ਕਲ ਨੂੰ ਸੁਣੇ, ਉਹਦਾ ਸਲੂਸ਼ਨ ਦੇਣ ਦਾ ਯਤਨ ਕਰੇ, ਉਹਨੂੰ ਛੱਜ ਦੇ ਅੰਦਰ ਪਾ ਕੇ ਭੰਡਣ ਦਾ ਯਤਨ ਨਾ ਕਰੇ। ਮੈਂ ਫਿਰ ਦੁਬਾਰਾ ਚੇਤਾ ਕਰਾਉਣ ਲੱਗਾ, ਇਸ ਤਰ੍ਹਾਂ ਦਾ ਤੁਸੀਂ ਆਪਣੇ ਆਪ ਨੂੰ ਬਣਾਇਆ ਕਿਸੇ ਲਈ ਜਾਂ ਨਹੀਂ ਬਣਾਇਆ? ਤੇ ਜੇ ਤੁਸੀਂ ਕਿਸੇ ਲਈ ਆਪਣੇ ਆਪ ਨੂੰ ਇਦਾਂ ਦਾ ਬਣਾਇਆ ਹੈ, ਤੇ ਕੋਈ ਨਾ ਕੋਈ ਤੁਹਾਡਾ ਵੀ ਇਸ ਤਰ੍ਹਾਂ ਦਾ ਜ਼ਰੂਰ ਬਣ ਜਾਏਗਾ ਔਰ ਬਣਨਾ ਚਾਹੀਦਾ ਹੈ। ਕੋਈ ਮੋਢਾ ਚਾਹੀਦਾ ਹੈ ਰੋਣ ਵਾਸਤੇ, ਕੋਈ ਬੰਦਾ ਚਾਹੀਦਾ ਹੈ, ਸ਼ਖਸ ਚਾਹੀਦਾ ਹੈ ਜਿਹੜਾ ਦੁੱਖੜਾ ਸੁਣ ਸਕੇ ਜਾਂ ਤੁਹਾਨੂੰ ਸੁਣਾ ਸਕੇ। ਇਦੋਂ ਅੱਗੇ ਹੋਰ ਚੱਲੀਏ, ਅਗਰ ਤੁਸੀਂ ਆਪਣਾ ਇਹ ਦੁੱਖ, ਆਪਣੀ ਮੁਸ਼ਕਲ ਕਿਸੇ ਨੂੰ ਨਾ ਦੇ ਸਕੇ, ਦੇਣ ਦਾ ਮਤਲਬ ਹੈ ਕਿਸੇ ਨੂੰ ਨਾ ਸੁਣਾ ਸਕੇ, ਤੇ ਉਹ ਜਿਹੜਾ ਤੁਹਾਡੇ ਅੰਦਰ ਦਾ ਦੁੱਖ ਹੈ ਨਾ, ਉਹ ਹੀ ਸਹਿਜੇ ਸਹਿਜੇ ਫਿਰ ਵੱਧਦਾ ਜਾਏਗਾ, ਫਿਰ ਉਹ ਡਿਪਰੈਸ਼ਨ ਬਣ ਜਾਏਗਾ, ਫਿਰ ਆਤਮ ਹੱਤਿਆ ਤੱਕ ਵੀ ਬੰਦਾ ਕਦੇ ਕਦੇ ਚਲਾ ਜਾਂਦਾ। ਮੈਂ ਇਹ ਗੱਲ ਫਿਰ ਦੁਬਾਰਾ ਕਹਿਣਾ ਵੀ ਮੁਸ਼ਕਲ ਵਿੱਚ ਜੋ ਆਇਆ ਹੈ, ਹੰਡਾਉਣੀ ਤੇ ਉਹਨੂੰ ਆਪ ਪੈਂਦੀ ਹੈ। ਪਰ ਜਦੋਂ ਉਸ ਦੌਰ ਵਿੱਚ ਘਿਰੇ ਹੋਏ ਬੰਦੇ ਨੂੰ ਲੱਗਦਾ ਨਾ ਵੀ ਮੇਰੇ ਨਾਲ ਮੇਰੀ ਮਦਦ ਦੇ ਉੱਤੇ ਮੇਰੀ ਮਾਂ, ਪਿਓ, ਭੈਣ, ਭਾਈ, ਦੂਜਾ ਤੀਜਾ ਖਲੋਤੇ ਨੇ, ਤੇ ਉਹ ਮੁਸ਼ਕਲ ਨੂੰ ਹੱਸ ਕੇ ਗੁਜ਼ਾਰ ਲੈਂਦਾ ਹੈ, ਉਹ ਸਮਾਂ ਹੱਸ ਕੇ ਹੱਸ ਕੇ ਕੱਢ ਲੈਂਦਾ ਹੈ, ਕਿਉਂਕਿ ਮੇਰੇ ਨਾਲ ਤੇ ਖਲੋਤੇ ਨਾ, ਕੋਈ ਗੱਲ ਨਹੀਂ, ਮੇਰੇ ਹੱਥ ਵੀ ਨਾ ਚੱਲੇ, ਮੇਰੇ ਮੂੰਹ 'ਚ ਨਵਾਲਾ ਪਾਉਣ ਵਾਲੇ ਹਨ। ਕੋਈ ਗੱਲ ਨਹੀਂ, ਜੇ ਮੇਰੇ ਹੱਥ ਗਲਾਸ ਤੱਕ ਨਾ ਪਹੁੰਚੇ, ਮੇਰੇ ਮੂੰਹ ਦੇ ਅੰਦਰ ਚਮਚ ਦੇ ਨਾਲ ਪਾਣੀ ਪਾਉਣ ਵਾਲੇ ਮੌਜੂਦ ਨੇ, ਖਲੋਤੇ ਨੇ, ਸਹਾਰਾ ਦੇਣ ਵਾਲੇ ਨੇ। ਕੋਈ ਗੱਲ ਨਹੀਂ, ਜੇ ਮੇਰਾ ਪਾਸਾ ਵੀ ਨਾ ਪਰਤਿਆ ਗਿਆ ਤੇ ਮੈਨੂੰ ਪਾਸਾ ਪਰਤਾਉਣ ਵਾਲੇ ਵੀ ਹੈਗੇ ਨੇ, ਪਾਸਾ ਮੋੜਨ ਵਾਲੇ ਵੀ ਹੈਗੇ ਨੇ, ਮੈਨੂੰ ਨੰਗੇ ਨੂੰ ਢੱਕਣ ਵਾਲੇ ਵੀ ਹੈਗੇ ਨੇ, ਚਾਦਰ ਦੇਣ ਵਾਲੇ ਵੀ ਹੈਗੇ ਨੇ। ਤੁਸੀਂ ਵੀ ਕਿਸੇ ਦੇ ਬਣੋ, ਕੋਈ ਤੁਹਾਡਾ ਵੀ ਇਸ ਤਰ੍ਹਾਂ ਦਾ ਜ਼ਰੂਰ ਬਣੇ। ਤਾਂ ਮੈਂ ਗੱਲ ਕਰ ਰਿਹਾ ਸਾਂ ਵੀ ਜੇ ਦੁੱਖ ਰੋਇਆ ਨਾ ਜਾਏ, ਦੁੱਖ ਸੁਣਾਇਆ ਨਾ ਜਾਏ, ਜਿਹੜਾ ਖਾਸ ਹੋਵੇ, ਤੇ ਫਿਰ ਉਹ ਦੁੱਖ ਡਿਪਰੈਸ਼ਨ ਬਣ ਜਾਂਦਾ ਹੈ, ਫਿਰ ਉਹ ਆਤਮ ਹੱਤਿਆ ਦਾ ਡਿਸੀਜਨ ਲੈਣ ਤੇ ਕਦੇ-ਕਦੇ ਮਜਬੂਰ ਕਰ ਦਿੰਦਾ ਹੈ। ਇਦੋਂ ਅੱਗੇ।
ਕੋਈ ਨਾ ਕੋਈ ਹੱਥ ਚਾਹੀਦਾ ਹੈ ਜਿਹੜਾ ਤੁਹਾਡੇ ਵਗਦੇ ਹੋਏ ਹੰਝੂਆਂ ਨੂੰ ਪੂੰਝ ਸਕੇ। ਦੁਬਾਰਾ ਮੈਂ ਫੇਰ ਉਹੀ ਗੱਲ ਕਹਿ ਰਿਹਾ, ਤੁਹਾਡੇ ਹੱਥ ਕਿਸੇ ਦੂਜੇ ਦੇ ਰੋਂਦੇ ਹੋਏ ਦੇ ਹੰਝੂ ਪੂੰਝਣ ਵਾਲੇ ਬਣੇ ਕਿ ਨਹੀਂ ਬਣੇ? ਤੇ ਜੇ ਤੁਹਾਡੇ ਹੱਥ ਕਿਸੇ ਦੇ ਹੰਝੂ ਪੂੰਝਣ ਵਾਸਤੇ ਤਿਆਰ ਨੇ, ਤੇ ਕਿਸੇ ਦੂਜੇ ਦੇ ਹੱਥ ਵੀ ਤੁਹਾਡੀਆਂ ਰੋਂਦੀਆਂ ਅੱਖਾਂ ਨੂੰ ਸਾਫ਼ ਕਰਨ ਲਈ ਤਿਆਰ ਰਹਿਣਗੇ, ਹੱਥ ਤਿਆਰ ਰਹਿਣਗੇ। ਕੋਈ ਹੱਥ ਚਾਹੀਦਾ ਹੈ ਤੁਹਾਡੇ ਮੋਢੇ ਤੇ ਆਵੇ, ਕੋਈ ਮੋਢਾ ਚਾਹੀਦਾ ਹੈ ਤੁਹਾਨੂੰ ਰੋਂਦਿਆਂ ਨੂੰ ਸਹਾਰਾ ਦੇ ਸਕੇ, ਜ਼ੁਬਾਨੋਂ ਇਹ ਕਹਿ ਸਕੇ, ਭਰਾ, ਬੇਟਾ, ਘਬਰਾ ਨਾ, ਮੈਂ ਤੇਰੇ ਨਾਲ ਖਲੋਤਾ। ਕੋਈ ਇਸ ਤਰ੍ਹਾਂ ਦਾ ਚਾਹੀਦਾ ਹੈ ਤੁਹਾਨੂੰ ਰੋਂਦਿਆਂ ਨੂੰ ਵੇਖ ਕੇ ਦੁਖੀ ਹੋਵੇ ਤੇ ਤੁਹਾਨੂੰ ਹੱਸਦਿਆਂ ਨੂੰ ਵੇਖ ਕੇ ਤੁਹਾਡੇ ਹਾਸੇ ਦੇ ਅੰਦਰ ਜੋ ਹੱਸ ਵੀ ਸਕੇ। ਕੋਈ ਇਹ ਗੱਲ ਕਹਿ ਸਕੇ ਕਿ ਜਿੰਨੇ ਜੋਗਾ ਹਾਂ ਮੈਂ ਤੇਰੇ ਨਾਲ ਖਲੋਤਾ, ਚਲੋ ਜ਼ਿਆਦਾ ਨਹੀਂ, ਮੈਂ ਜਿੰਨੇ ਜੋਗਾ ਹਾਂ ਮੈਂ ਤੇਰੇ ਨਾਲ ਖਲੋਤਾ। ਕੋਈ ਇਹ ਕਹਿ ਸਕੇ ਕਿ ਬੇਸ਼ੱਕ ਮੈਂ ਕਮਜ਼ੋਰ ਹਾਂ ਧਨ ਕਰਕੇ, ਕਮਜ਼ੋਰ ਹਾਂ ਸਰੀਰ ਕਰਕੇ, ਕਮਜ਼ੋਰ ਹਾਂ ਇਸ ਐਂਗਲ ਤੋਂ, ਪਰ ਫਿਰ ਵੀ ਮੈਂ ਤੇਰੇ ਨਾਲ ਵਾਅਦਾ ਕਰਦਾ ਤੇ ਦਾਅਵਾ ਕਰਦਾ ਵੀ ਮੈਂ ਜਿੰਨੇ ਜੋਗਾ ਵੀ ਹਾਂ, ਮਾਇਆ ਕਰਕੇ, ਦੂਜੇ ਕਰਕੇ, ਤੀਜੇ ਕਰਕੇ, ਹਰ ਵਕਤ ਮੈਂ ਤੇਰੇ ਨਾਲ ਖਲੋਤਾ, ਪੁੱਤਰਾ ਘਬਰਾ ਨਾ। ਤਾਂ ਜਦੋਂ ਇਦਾਂ ਦੇ ਤੁਸੀਂ ਕਿਸੇ ਲਈ ਬਣੋਗੇ, ਕੋਈ ਤੁਹਾਡੇ ਲਈ ਬਣੇਗਾ, ਜ਼ਿੰਦਗੀ ਦੀਆਂ ਮੁਸ਼ਕਲਾਂ ਪਾਰ ਕਰਨੀਆਂ ਸੁਖਾਲੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।